ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਮੈਂ ਤੁਹਾਨੂੰ ਸਭ ਨੂੰ ਪਾਕਿਸਤਾਨੀ ਟੱਪੇ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਇਹ ਟੱਪੇ ਤੁਹਾਨੂੰ ਬਹੁਤ ਪਸੰਦ ਆਉਣਗੇ। ਸੋ ਪਾਕਿਸਤਾਨੀ ਟੱਪੇ ਪੇਸ਼ ਹਨ। ਡੱਬੀ ਭਰੀ ਹੋਈ ਤੀਲਾਂ ਦੀ, ਡੱਬੀ ਭਰੀ ਹੋਈ ਤੀਲਾਂ ਦੀ, ਜੇ ਤੂੰ ਪੁੱਤ ਥਾਣੇਦਾਰ ਦਾ, ਮੈਂ ਵੀ ਧੀ ਹਾਂ ਵਕੀਲਾਂ ਦੀ। ਜੇ ਤੂੰ ਪੁੱਤ ਥਾਣੇਦਾਰ ਦਾ, ਮੈਂ ਵੀ ਧੀ ਹਾਂ ਵਕੀਲਾਂ ਦੀ। ਤੁਸੀਂ ਆਇਓ ਜਾਣਾ ਨਾ, ਤੁਸੀਂ ਆਇਓ ਜਾਣਾ ਨਾ, ਸਾਨੂੰ ਭਾਵੇਂ ਭੁੱਲ ਜਾਣਾ, ਸਾਡਾ ਪਿਆਰ ਭੁਲਾਇਓ ਨਾ। ਸਾਨੂੰ ਭਾਵੇਂ ਭੁੱਲ ਜਾਣਾ, ਸਾਡਾ ਪਿਆਰ ਭੁਲਾਇਓ ਨਾ। ਗਿੱਲੀ ਕੰਧ ਉੱਤੇ ਰੱਸੀਆਂ ਨੇ, ਗਿੱਲੀ ਕੰਧ ਉੱਤੇ ਰੱਸੀਆਂ ਨੇ, ਮਰ ਜਾ ਤੂੰ ਨਾ ਜੋ ਗੱਲਾਂ ਘਰ ਜਾ ਕੇ ਦੱਸੀਆਂ ਨੇ। ਮਰ ਜਾ ਤੂੰ ਨਾ ਜੋ ਗੱਲਾਂ ਘਰ ਜਾ ਕੇ ਦੱਸੀਆਂ ਨੇ। ਮੰਜੇ ਤੇ ਰੁਮਾਲ ਮੇਰਾ, ਮੰਜੇ ਤੇ ਰੁਮਾਲ ਮੇਰਾ, ਨਾਲੇ ਤੇਰਾ ਸਿਰ ਘੁੱਟਦੀ, ਨਾਲੇ ਰੱਖਦੀ ਖਿਆਲ ਤੇਰਾ। ਨਾਲੇ ਤੇਰਾ ਸਿਰ ਘੁੱਟਦੀ, ਨਾਲੇ ਰੱਖਦੀ ਖਿਆਲ ਤੇਰਾ। ਬਾਰੀ ਦੀਆਂ ਦਰਜਾਂ ਨੇ, ਬਾਰੀ ਦੀਆਂ ਦਰਜਾਂ ਨੇ, ਨਿੱਕਾ ਨਿੱਕਾ ਗਮ ਕੀਤਿਆਂ ਲੱਗ ਜਾਂਦੀਆਂ ਮਰਜ਼ਾਂ ਨੇ। ਨਿੱਕਾ ਨਿੱਕਾ ਗਮ ਕੀਤਿਆਂ ਲੱਗ ਜਾਂਦੀਆਂ ਮਰਜ਼ਾਂ ਨੇ। ਵੇ ਕਰੇਲਿਆਂ ਖਿਲ ਜਾਵੀਂ, ਵੇ ਕਰੇਲਿਆਂ ਖਿਲ ਜਾਵੀਂ, ਵੇ ਕਰੇਲਿਆਂ ਖਿਲ ਜਾਵੀਂ, ਆਖੀਂ ਮੇਰੇ ਮਾਹੀ ਨੂੰ ਅੱਲਾ ਵਾਸਤੇ ਮਿਲ ਜਾਵੀਂ। ਆਖੀਂ ਮੇਰੇ ਮਾਹੀਏ ਨੂੰ ਅੱਲਾ ਵਾਸਤੇ ਮਿਲ ਜਾਵੀਂ। ਨੀ ਕਰੇਲਾ ਨਹੀਂ ਖਿੜਿਆ, ਨਹੀਂ ਕਰੇਲਾ ਨਹੀਂ ਖਿੜਿਆ, ਐਡਾ ਬੇਦਰਦ ਮਾਹੀਆ ਅੱਲਾ ਵਾਸਤੇ ਨਹੀਂ ਮਿਲਿਆ। ਐਡਾ ਬੇਦਰਦ ਮਾਹੀਆ ਅੱਲਾ ਵਾਸਤੇ ਨਹੀਂ ਮਿਲਿਆ। ਛੰਨਾ ਵੇਚ ਕੇ ਪਰਾਤ ਲਈ, ਛੰਨਾ ਵੇਚ ਕੇ ਪਰਾਤ ਲਈ, ਸੁਖੀ ਵਸੋ ਤੁਸੀਂ ਮਾਪਿਓ ਧੀ ਆਪਣੀ ਦੀ ਬਰਾਤ ਲਈ। ਸੁਖੀ ਵਸੋ ਤੁਸੀਂ ਮਾਪਿਓ ਧੀ ਆਪਣੀ ਦੀ ਬਰਾਤ ਲਈ। ਕੋਈ ਢੋਲਕ ਵੱਜਦੀ ਏ, ਕੋਈ ਢੋਲਕ ਵੱਜਦੀ ਏ, ਅੱਜ ਮੇਰੇ ਮਾਹੀਏ ਨੂੰ ਮਹਿੰਦੀ ਸ਼ਗਨਾਂ ਦੀ ਲੱਗਦੀ ਏ। ਅੱਜ ਮੇਰੇ ਮਾਹੀਏ ਨੂੰ ਮਹਿੰਦੀ ਸ਼ਗਨਾਂ ਦੀ ਲੱਗਦੀ ਏ। ਪੈਨ ਤੇਰਾ ਤੇ ਲਿਖਾਈ ਮੇਰੀ, ਪੈਨ ਤੇਰਾ ਤੇ ਲਿਖਾਈ ਮੇਰੀ, ਰੱਬ ਕੋਲੋਂ ਤੈਨੂੰ ਮੰਗਿਆ ਨਹੀਂ ਮੰਗੀ ਸੀ ਜੁਦਾਈ ਤੇਰੀ। ਰੱਬ ਕੋਲੋਂ ਤੈਨੂੰ ਮੰਗਿਆ ਨਹੀਂ ਮੰਗੀ ਸੀ ਜੁਦਾਈ ਤੇਰੀ। ਬਾਰੀ ਵਿੱਚ ਰੂੰ ਮਾਹੀਆ, ਬਾਰੀ ਵਿੱਚ ਰੂੰ ਮਾਹੀਆ, ਅੰਬਰਾਂ 'ਚ ਰੱਬ ਵਸਦਾ ਤੇ ਥੱਲੇ ਤੂੰ ਮਾਹੀਆ। ਅੰਬਰਾਂ 'ਚ ਰੱਬ ਵਸਦਾ ਤੇ ਥੱਲੇ ਤੂੰ ਮਾਹੀਆ। ਕੋਈ ਬੈਠਕ ਬਹਿ ਗਈ ਆ, ਕੋਈ ਬੈਠਕ ਬਹਿ ਗਈ ਆ, ਤੇਰੇ ਵੱਲ ਤੱਕਣੇ ਨੂੰ ਸਾਨੂੰ ਆਦਤ ਪੈ ਗਈ ਆ। ਤੇਰੇ ਵੱਲ ਤੱਕਣੇ ਨੂੰ ਸਾਨੂੰ ਆਦਤ ਪੈ ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਤੇਰੇ ਵਿੱਚੋਂ ਰੱਬ ਦਿਸਦਾ, ਤੈਨੂੰ ਸਜਦਾ ਮੈਂ ਤਾਂ ਕੀਤਾ। ਤੇਰੇ ਵਿੱਚੋਂ ਰੱਬ ਦਿਸਦਾ, ਤੈਨੂੰ ਸਜਦਾ ਮੈਂ ਤਾਂ ਕੀਤਾ। ਸੱਪ ਬਾਰੀ ਵਿੱਚ ਸਾਹ ਦੇਵੇ, ਸੱਪ ਬਾਰੀ ਵਿੱਚ ਸਾਹ ਦੇਵੇ, ਜੇ ਮੈਂ ਮਾਹੀਆ ਮੁਖ ਮੋੜਾਂ, ਮੈਨੂੰ ਕਬਰ ਨਾ ਰਾਹ ਦੇਵੇ। ਜੇ ਮੈਂ ਮਾਹੀਆ ਮੁਖ ਮੋੜਾਂ, ਮੈਨੂੰ ਕਬਰ ਨਾ ਰਾਹ ਦੇਵੇ।